ਦੋਸਤੋ, ਆ ਪੰਜਾਬ ਵਿੱਚ ਕਿਹੋ ਜਿਹਾ ਮਾਹੌਲ ਬਣਦਾ ਜਾ ਰਿਹਾ ਕਿ ਅਸਲੋਂ ਨਿੱਕੀ ਗੱਲ ਹੁੰਦੀ ਆ ਤੇ ਉਹਦੇ ਤੇ ਕਤਲ ਹੋ ਜਾਂਦੇ ਨੇ। ਆ ਹੁਣ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਕਿ ਗਲੀ ਦੇ ਵਿੱਚ ਇੱਕ ਛੋਟਾ ਜਿਹਾ ਟੋਆ ਸੀ ਤੇ ਟੋਏ ਨੂੰ ਲੈ ਕੇ ਦੋ ਗੁਆਂਢੀਆਂ ਦੀ ਆਪਸ ਵਿੱਚ ਲੜਾਈ ਹੋ ਜਾਂਦੀ ਆ। ਲੜਾਈ ਇੰਨੀ ਭਿਆਨਕ ਹੁੰਦੀ ਆ ਕਿ ਉਹਦੇ ਵਿੱਚ ਗੋਲੀਆਂ ਚੱਲ ਜਾਂਦੀਆਂ, ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਆ, ਇੱਕ ਹਸਪੀਟਲ ਵਿੱਚ ਪਹੁੰਚ ਜਾਂਦਾ ਤੇ ਦੱਸਿਆ ਜਾ ਰਿਹਾ ਕਿ ਜਿਹੜਾ ਮਰਨ ਵਾਲਾ ਵਿਅਕਤੀ ਆ, ਉਹਦੀ ਧੀ ਨੂੰ ਵੀ ਗੋਲੀ ਲੱਗੀ ਆ, ਉਹਦੇ ਤੇ ਵੀ ਹਮਲਾ ਕੀਤਾ ਗਿਆ। ਸ਼ਾਇਦ ਉਹ ਕੁੜੀ ਬਚ ਗਈ ਆ, ਪਰ ਗੋਲੀਆਂ ਜ਼ਰੂਰ ਚਲਾਈਆਂ ਗਈਆਂ। ਬੇਹੱਦ ਹੈਰਾਨੀ ਹੋਈ ਜਦੋਂ ਪਤਾ ਲੱਗਿਆ ਕਿ ਰਾਜਪੁਰੇ ਕੋਲੇ ਪਿੰਡ ਆ ਇੱਕ ਭੋਗਲਾ, ਪਟਿਆਲੇ ਦਾ ਰਾਜਪੁਰਾ, ਰਾਜਪੁਰੇ ਦੇ ਕੋਲ ਪਿੰਡ ਆ ਭੋਗਲਾ। ਭੋਗਲਾ ਦੇ ਅੰਦਰ ਦੋ ਗੁਆਂਢੀ ਪਿੰਡ ਦੇ ਅੰਦਰ ਇੱਕ ਛੋਟੇ ਜਿਹੇ ਟੋਏ ਨੂੰ ਲੈ ਕੇ ਗਲੀ ਦੇ ਵਿੱਚ ਲੜ ਪਏ ਤੇ ਇੰਨੀ ਜ਼ਿਆਦਾ ਕਹਿੰਦੇ ਲੜਾਈ ਹੋਈ ਕਿ ਜਦੋਂ ਦੋਨੇ ਧਿਰਾਂ ਆਪਸ ਵਿੱਚ ਬੋਲ ਰਹੀਆਂ ਸੀ, ਇੱਕ ਧਿਰ ਤੇ ਤਾਂ ਇੱਥੋਂ ਤੱਕ ਇਲਜ਼ਾਮ ਆ ਕਿ ਵਿਅਕਤੀ ਜਦੋਂ ਦੋ ਜਾਣੇ ਆਪਸ ਵਿੱਚ ਆਂਢੀ ਗੁਆਂਢੀ ਉਸ ਟੋਏ ਨੂੰ ਲੈ ਕੇ ਬੋਲ ਰਹੇ ਸੀ ਤੇ ਇੱਕ ਵਿਅਕਤੀ ਦੇ ਘਰ ਵਾਲੀ ਨੇ ਲਿਆ ਕੇ ਆਪਣੇ ਘਰ ਵਾਲੇ ਨੂੰ ਰਫਲ ਫੜਾਤੀ। ਉਹ ਬੰਦਾ ਪਹਿਲਾਂ ਹੀ ਤੈਸ਼ ਵਿੱਚ ਸੀ, ਗੁੱਸੇ ਵਿੱਚ ਸੀ, ਭਖਿਆ ਪਿਆ ਸੀ ਤੇ ਉਹਨੇ ਗੋਲੀਆਂ ਚਲਾ ਦਿੱਤੀਆਂ। ਜੇਕਰ ਇਹ ਜਿਹੜੇ ਇਲਜ਼ਾਮ ਲੱਗ ਰਹੇ ਨੇ ਤਾਂ ਸੱਚੇ ਆ ਤਾਂ ਬਹੁਤ ਮਾੜੀ ਗੱਲ ਆ। ਜੇਕਰ ਇਹ ਇਲਜ਼ਾਮ ਝੂਠੇ ਨੇ ਤਾਂ ਵਧੀਆ ਗੱਲ ਆ, ਪਰ ਜੇਕਰ ਇਹ ਸੱਚੇ ਆ ਤਾਂ ਬਹੁਤ ਮਾੜੀ ਗੱਲ ਆ। ਜਿਹੜਾ ਵਿਅਕਤੀ ਅੱਜ ਤੱਕ ਇਹੀ ਸੁਣਿਆ ਸੀ ਕਿ ਜਦੋਂ ਦੋ ਧਿਰਾਂ ਲੜਦੀਆਂ ਨੇ ਤਾਂ ਜਿਹੜੀਆਂ ਔਰਤਾਂ ਘਰਾਂ ਦੇ ਅੰਦਰ ਹੁੰਦੀਆਂ ਨੇ ਨਾ, ਤਾਂ ਉਹ ਜੇਕਰ ਸਾਡੇ ਘਰਾਂ ਦੇ ਅੰਦਰ ਹਥਿਆਰ ਨੇ ਤਾਂ ਉਹ ਬਹੁਤ ਡਰਦੀਆਂ ਨੇ ਕਿ ਕਿਤੇ ਗੋਲੀ ਨਾ ਚੱਲ ਜੇ, ਕੋਈ ਇਹੋ ਜਿਹਾ ਕਾਂਡ ਨਾ ਹੋ ਜੇ ਜਿਹਦੇ ਕਰਕੇ ਕੋਈ ਵੱਡਾ ਨੁਕਸਾਨ ਹੋ ਜਾਵੇ। ਤਾਂ ਹਮੇਸ਼ਾ ਉਹ ਇਹੀ ਕੋਸ਼ਿਸ਼ ਕਰਦੀਆਂ ਕਿ ਹੁਣ ਇਨਸਾਨ ਗੁੱਸੇ ਦੇ ਵਿੱਚ ਆ, ਤੈਸ਼ ਦੇ ਵਿੱਚ ਆ, ਤਾਂ ਜਿਹੜਾ ਹਥਿਆਰ ਆ ਉਹਨੂੰ ਆਸੇ-ਪਾਸੇ ਕਰ ਦਿੱਤਾ ਜਾਵੇ। ਬੁੱਧੀਮਾਨ ਵਿਅਕਤੀ ਵੀ ਐਵੇਂ ਹੀ ਕਰਦੇ ਆ ਤਾਂ ਕਿ ਕੋਈ ਵੱਡੀ ਘਟਨਾ ਨਾ ਵਾਪਰ ਜਾਵੇ। ਤੇ ਜੇਕਰ ਇਹ ਜਿਹੜਾ ਔਰਤ ਤੇ ਇਲਜ਼ਾਮ ਲੱਗ ਰਿਹਾ ਕਿ ਉਹਨੇ ਆਪਣੇ ਘਰ ਵਾਲੇ ਨੂੰ ਲਿਆ ਕੇ ਰਫਲ ਫੜਾਈ, ਜਿਹਦੇ ਕਰਕੇ ਉਹ ਪਹਿਲਾਂ ਹੀ ਤੈਸ਼ ਵਿੱਚ ਸੀ ਤੇ ਉਹਨੇ ਗੋਲੀ ਚਲਾ ਦਿੱਤੀ ਆਪਣੇ ਦੂਸਰੇ ਗੁਆਂਢੀਆਂ ਦੇ ਉੱਪਰ, ਜਿਹਦੇ ਕਰਕੇ ਇੱਕ ਵਿਅਕਤੀ ਦੀ ਮੌਤ ਹੋ ਗਈ ਆ ਜਿਹਦਾ ਨਾਂ ਅਮਰਜੀਤ ਸਿੰਘ ਦੱਸਿਆ ਜਾ ਰਿਹਾ, ਤੇ ਉਹਦੀ ਬੇਟੀ ਆ ਜਿਹੜੀ ਉਹ ਜ਼ਖਮੀ ਆ, ਤੇ ਇੱਕ ਇਨਸਾਨ ਹੋਰ ਆ ਜਿਹੜਾ ਉਹ ਹਸਪੀਟਲ ਦੇ ਅੰਦਰ ਦਾਖਲ ਆ। ਜੇਕਰ ਇਹ ਘਟਨਾ ਸੱਚੀ ਆ ਨਾ, ਐਵੇਂ ਹੀ ਔਰਤ ਨੇ ਕੀਤਾ, ਤਾਂ ਫਿਰ ਬਹੁਤ ਮਾੜੀ ਗੱਲ ਆ। ਜੇ ਇਹ ਨਹੀਂ ਹੋਣਾ ਚਾਹੀਦਾ ਕਿ ਸਾਡਾ ਆਂਢ ਗੁਆਂਢ, ਫਿਰ ਵੀ ਅਸੀਂ ਇੱਕ ਦੂਜੇ ਨਾਲ ਵਿਚਰਨਾ ਵਰਤਣਾ ਏ, ਗੁਆਂਢੀਆਂ ਦੀ ਹਮੇਸ਼ਾ ਲੋੜ ਰਹਿੰਦੀ ਆ। ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਤਾਂ ਚਲੋ ਤਕਰਾਰ ਆਮ ਹੀ ਬਣਦੇ ਆਏ ਆ ਪਿੰਡਾਂ ਦੇ ਵਿੱਚ ਆਂਢ ਗੁਆਂਢ ਦੇ ਨਾਲ, ਪਰ ਇੱਥੋਂ ਤੱਕ ਵੈਰ ਕਦੇ ਨਹੀਂ ਵਧਣਾ ਚਾਹੀਦਾ ਕਿ ਅਸੀਂ ਆਪਣੇ ਆਂਢੀਆਂ ਗੁਆਂਢੀਆਂ ਦੇ ਕਤਲ ਕਰਨ ਤੱਕ ਉਤਰ ਜਾਈਏ। ਪਰ ਅੱਜ ਕੱਲ੍ਹ ਹਰ ਮਾਮਲੇ ਦੇ ਵਿੱਚ ਇਹ ਹੋ ਗਿਆ ਕਿ ਸਾਡੇ ਅੰਦਰ ਸਹਿਣਸ਼ੀਲਤਾ ਹੀ ਨਹੀਂ ਰਹੀ। ਨਿੱਕੀਆਂ ਨਿੱਕੀਆਂ ਗੱਲਾਂ ਤੋਂ ਇੰਨਾ ਗੁੱਸਾ ਵੱਧ ਗਿਆ ਕਿ ਅਸੀਂ ਕਤਲ ਕਰਨ ਤੱਕ ਹੀ ਤੁਰ ਜਾਂਦੇ ਹਾਂ। ਇਹ ਕੋਈ ਹੁਣ ਮਸਲਾ ਤਾਂ ਨਹੀਂ ਸੀ, ਮੰਨ ਲਓ ਕੋਈ ਗਲੀ ਦਾ ਟੋਆ ਤਾਂ ਉਹਨਾਂ ਨੂੰ ਰਲ ਮਿਲ ਕੇ ਇਹਦਾ ਸੋਲਿਊਸ਼ਨ ਕੱਢ ਲੈਣਾ ਚਾਹੀਦਾ ਸੀ, ਕੋਈ ਨਾ ਕੋਈ ਹੱਲ ਤਾਂ ਮਿਲ ਹੀ ਜਾਣਾ ਸੀ। ਪਰ ਗੁੱਸਾ ਹੀ ਬਹੁਤ ਆ, ਈਗੋ ਹੀ ਬਹੁਤ ਹੁੰਦੀ ਆ ਤੇ ਇਨਸਾਨ ਨੂੰ ਲੱਗਦਾ ਮੈਂ ਕਿਉਂ ਕਰਾਂ, ਮੈਂ ਕਿਉਂ ਇਸ ਗੱਲ ਤੇ ਝੁਕਾਂ ਤੇ ਮੈਂ ਮਤਲਬ ਜਿਵੇਂ ਮੈਂ ਕਹਿੰਦਾ ਉਵੇਂ ਹੋਵੇ, ਦੂਜੇ ਨਾਲ ਮੈਂ ਕੰਪਰੋਮਾਈਜ਼ ਨਹੀਂ ਕਰਨਾ। ਪਰ ਜੇਕਰ ਅਸੀਂ ਸਮਾਜ ਦੇ ਵਿੱਚ ਰਹਿਣਾ, ਇਸ ਸੁਸਾਇਟੀ ਦੇ ਵਿੱਚ ਰਹਿਣਾ, ਤਾਂ ਸਾਨੂੰ ਕਈ ਗੱਲਾਂ ਤੇ ਕੰਪਰੋਮਾਈਜ਼ ਕਰਨੇ ਪੈਣਗੇ, ਇੱਕ ਦੂਜੇ ਦਾ ਸਹਿਯੋਗ ਕਰਨਾ ਪਊਗਾ। ਕੁਛ ਸਾਨੂੰ ਆਪਣੇ ਗੁਆਂਢੀਆਂ ਦੇ ਅਧਿਕਾਰਾਂ ਦਾ ਖਿਆਲ ਰੱਖਣਾ ਪਊਗਾ, ਕੁਛ ਦੂਜੇ ਗੁਆਂਢੀਆਂ ਨੂੰ ਸਾਡੇ ਅਧਿਕਾਰਾਂ ਦਾ ਖਿਆਲ ਰੱਖਣਾ ਪਊਗਾ। ਦੋਵਾਂ ਨੂੰ ਇੱਕ ਦੂਜੇ ਦੇ ਹਿੱਤਾਂ ਦਾ ਖਿਆਲ ਰੱਖ ਕੇ ਮਾਮਲਿਆਂ ਦਾ ਜਿਹੜਾ ਨਿਪਟਾਰਾ ਕਰਨਾ ਚਾਹੀਦਾ, ਨਾ ਕਿ ਨਿੱਕੀ ਨਿੱਕੀ ਗੱਲ ਤੋਂ ਇੱਕ ਦੂਜੇ ਦੇ ਉੱਪਰ ਗੋਲੀਆਂ ਚਲਾਈਆਂ ਜਾਣੀਆਂ ਚਾਹੀਦੀਆਂ। ਹੁਣ ਜਿਹੜੇ ਪਤੀ ਪਤਨੀ ਸੀ, ਇਹ ਘਟਨਾ 2 ਦਿਨ ਪਹਿਲਾਂ ਵਾਪਰੀ। ਹੁਣ ਜਿਹੜੇ ਪਤੀ ਪਤਨੀ ਸੀ, ਉਹਨਾਂ ਨੂੰ ਰਾਜਪੁਰਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਗ੍ਰਿਫਤਾਰ ਕਰਕੇ ਉਹਨਾਂ ਤੇ FIR ਦਰਜ ਕਰ ਲਈ ਆ। ਹੁਣ ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰੂਗੀ। ਇਸ ਮਾਮਲੇ ਦੇ ਵਿੱਚ ਅੱਗੇ ਚੱਲ ਕੇ ਹੋਰ ਕੀ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਤਾਂ ਫਿਲਹਾਲ ਆਉਣ ਵਾਲਾ ਵਕਤ ਦੱਸੂਗਾ। ਪਰ ਬੜਾ ਦੁੱਖ ਹੋਇਆ ਦੇਖ ਕੇ ਕਿ ਕਿਹੋ ਜਿਹਾ ਮਾਹੌਲ ਬਣਦਾ ਜਾ ਰਿਹਾ ਸਾਡੇ ਪੰਜਾਬ ਦੇ ਅੰਦਰ, ਸਾਡੇ ਭਾਰਤ ਦੇ ਅੰਦਰ, ਕਿ ਨਿੱਕੀਆਂ ਨਿੱਕੀਆਂ ਗੱਲਾਂ ਤੋਂ, ਜਮਾਂ ਹੀ ਮਾਮੂਲੀ ਗੱਲਾਂ ਤੋਂ ਤਕਰਾਰ ਹੁੰਦੀ ਆ ਤੇ ਤਕਰਾਰ ਇੰਨੀ ਵੱਧ ਜਾਂਦੀ ਆ ਕਿ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਇੱਕ ਦੂਜੇ ਦੇ ਕਤਲ ਹੀ ਕਰ ਦਿੱਤੇ ਜਾਂਦੇ ਆ। ਨਾਲੇ ਪਤਾ ਹੁੰਦਾ ਕਿ ਇਹਨਾਂ ਕਤਲਾਂ ਦੇ ਨਤੀਜੇ ਫਿਰ ਕਿੰਨੇ ਭਿਆਨਕ ਨਿਕਲਣੇ ਆ। ਸਾਨੂੰ ਜੇਲ੍ਹਾਂ ਦੇ ਵਿੱਚ ਜਾਣਾ ਪੈਣਾ ਏ, ਪੈਸਾ ਸਾਡਾ ਫੂਕਿਆ ਜਾਣਾ, ਸਾਨੂੰ ਵਕੀਲਾਂ ਕੋਲ ਵੀ ਪੈਸੇ ਲਾਉਣੇ ਪੈਣੇ ਆ, ਸਾਡੇ ਤੇ ਜਦੋਂ ਕੇਸ ਚੱਲਣਗੇ ਉਹਨਾਂ ਤੇ ਵੀ ਪੈਸੇ ਖਰਚ ਹੋਣੇ ਆ, ਉਵੇਂ ਵੀ ਸਾਡਾ ਘਰ ਬਰਬਾਦ ਹੋ ਜਾਣਾ ਤੇ ਜਿਹੜੇ ਸਾਡੇ ਘਰ ਦੇ ਮੈਂਬਰ ਨੇ ਇਹ ਕਾਂਡ ਕੀਤਾ, ਕਤਲ ਦੇ ਦੋਸ਼ ਵਿੱਚ ਉਹਨੇ ਵੀ ਗ੍ਰਿਫਤਾਰ ਹੋ ਜਾਣਾ ਤੇ ਇਹਦੇ ਨਾਲ ਸਾਡਾ ਕਾਫੀ ਨੁਕਸਾਨ ਹੋ ਜਾਣਾ। ਜੇਕਰ ਤੁਸੀਂ ਗੁਆਂਢੀਆਂ ਨੂੰ ਜਾਂ ਦੂਸਰੀ ਧਿਰ ਨੂੰ ਨੁਕਸਾਨ ਪਹੁੰਚਾਉਂਦੇ ਹੋ ਤੇ ਨਾਲ ਨਾਲ ਤੁਹਾਡਾ ਵੀ ਓਨਾ ਹੀ ਨੁਕਸਾਨ ਹੋਣਾ ਹੁੰਦਾ। ਇਹ ਵਹਿਮ ਹੁੰਦਾ ਕਿ ਸ਼ਾਇਦ ਅਸੀਂ ਬਚ ਜਾਂਗੇ, ਤਾਂ ਇਹੋ ਜਿਹੀਆਂ ਘਟਨਾਵਾਂ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ। ਜੇਕਰ ਉਹ ਵਿਅਕਤੀ ਜਿਨ੍ਹਾਂ ਤੇ ਇਹ ਇਲਜ਼ਾਮ ਲੱਗ ਰਹੇ ਆ, ਜੇਕਰ ਇਹ ਉਹਨਾਂ ਤੇ ਲੱਗੇ ਹੋਏ ਇਲਜ਼ਾਮ ਸੱਚੇ ਨੇ, ਜੇਕਰ ਉਹ ਵਿਅਕਤੀ 2 ਮਿੰਟ ਠੰਡੇ ਮਤੇ ਨਾਲ ਸੋਚ ਲੈਂਦੇ ਤਾਂ ਸ਼ਾਇਦ ਇੰਨਾ ਕੁਝ ਨਾ ਵਾਪਰਦਾ, ਇੰਨਾ ਨੁਕਸਾਨ ਨਾ ਹੁੰਦਾ, ਨਾ ਤਾਂ ਉਸ ਧਿਰ ਦਾ ਜਿਨ੍ਹਾਂ ਦਾ ਜਿਹੜਾ ਆਦਮੀ ਸੀ ਉਹ ਜਹਾਨ ਤੋਂ ਚਲਾ ਗਿਆ ਤੇ ਦੂਸਰਾ ਹਸਪੀਟਲ ਦੇ ਅੰਦਰ ਪਿਆ, ਤੇ ਨਾ ਹੀ ਉਸ ਧਿਰ ਦਾ ਜਿਹੜੇ ਹੁਣ ਦੋਨੇ ਪਤੀ ਪਤਨੀ ਗ੍ਰਿਫਤਾਰ ਕਰ ਲਏ ਗਏ ਆ। ਉਹਨਾਂ ਦੇ ਵੀ ਬੱਚੇ ਹੋਣਗੇ, ਉਹਨਾਂ ਦੀ ਵੀ ਆਪਣੀ ਫੈਮਿਲੀ ਹੋਊਗੀ। ਹੁਣ ਉਹਨਾਂ ਦੀ ਫੈਮਿਲੀ ਦਾ ਵੀ ਕਿੰਨਾ ਨੁਕਸਾਨ ਹੋਊਗਾ, ਕਿਵੇਂ ਰੋਲਣਗੇ ਉਹ। ਸੋ ਕੋਈ ਵੀ ਕਦਮ ਉਠਾਉਣ ਤੋਂ ਪਹਿਲਾਂ ਸੋਚਣਾ ਚਾਹੀਦਾ। ਸੱਚ ਹੀ ਕਿਹਾ ਕਿਸੇ ਨੇ ਕਿ ਪਹਿਲਾਂ ਤੋਲੋ ਤੇ ਫੇਰ ਬੋਲੋ ਤਾਂ ਕਿ ਕੋਈ ਨੁਕਸਾਨ ਨਾ ਹੋਵੇ। ਪਰ ਸਾਡੇ ਇੱਥੇ ਕਹਾਣੀ ਉਲਟ ਆ, ਪਹਿਲਾਂ ਬੋਲਿਆ ਜਾਂਦਾ ਤੇ ਬਾਅਦ ਵਿੱਚ ਤੋਲਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਬਾਅਦ ਵਿੱਚ ਤੁਸੀਂ ਤੋਲੀ ਵੀ ਜਾਓਗੇ ਤਾਂ ਉਹਦਾ ਕੋਈ ਫਾਇਦਾ ਨਹੀਂ ਰਹਿਣਾ, ਨੁਕਸਾਨ ਹੋ ਚੁੱਕਾ ਹੋਊਗਾ।